ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਆਏ ਬਾਰੇ ਗੱਲ ਕਰਦੇ ਹਾਂ, ਜਿਨ੍ਹਾਂ ਦੇ ਨਾਲ ਤਕਰੀਬਨ ਸਾਡਾ ਪੂਰੇ ਦਾ ਪੂਰਾ ਪੰਜਾਬ ਡੁੱਬਦਾ ਹੋਇਆ ਨਜ਼ਰ ਆ ਰਿਹਾ ਹੈ। ਪੰਜਾਬ ਦੇ ਵਿੱਚ ਹੁਣ ਤੱਕ ਨੌ ਜ਼ਿਲ੍ਹੇ ਇੰਨੇ ਜ਼ਿਆਦਾ ਹੜ੍ਹ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਹਨ ਕਿ ਪੰਜਾਬ ਦੇ ਵਿੱਚ ਨੌ ਜ਼ਿਲ੍ਹਿਆਂ ਦੇ ਵਿੱਚ 1500 ਤੋਂ ਜ਼ਿਆਦਾ ਪਿੰਡ ਹੜ੍ਹ ਦੀ ਲਪੇਟ ਦੇ ਵਿੱਚ ਆ ਚੁੱਕੇ ਹਨ ਤੇ 3 ਲੱਖ ਏਕੜ ਕਿਸਾਨਾਂ ਦੀ ਫਸਲ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਹੈ, ਜਿਸ ਕਰਕੇ ਸਾਡੇ ਕਿਸਾਨ ਵੀਰ ਹੜ੍ਹਾਂ ਦੀ ਮਾਰ ਦੇ ਕਾਰਨ ਬਹੁਤ ਹੀ ਦੁੱਖ ਦੇ ਵਿੱਚ ਨਜ਼ਰ ਆ ਰਹੇ ਹਨ ਤੇ ਹਮੇਸ਼ਾ ਉਹ ਰੋਂਦੇ ਕੁਰਲਾਂਦੇ ਨਜ਼ਰ ਆ ਰਹੇ ਹਨ, ਜਿਸ ਕਰਕੇ ਪੰਜਾਬ ਦੇ ਵਿੱਚ ਬਣੇ ਹੋਏ ਘਰ, ਪੰਜਾਬ ਦੇ ਵਿੱਚ ਖੇਤ ਹੁਣ ਇੱਦਾਂ ਲੱਗਦੇ ਹਨ ਜਿਵੇਂ ਪਾਣੀ ਦੇ ਦਰਿਆ ਹੋਣ, ਕਿਉਂਕਿ ਦਰਿਆਵਾਂ ਅਤੇ ਪੰਜਾਬ ਦੇ ਖੇਤਾਂ ਅਤੇ ਘਰਾਂ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਰਿਹਾ, ਕਿਉਂਕਿ ਪੰਜਾਬ ਦੇ ਖੇਤ ਅਤੇ ਘਰ ਵੀ ਦਰਿਆਵਾਂ ਦੇ ਵਾਂਗ ਬਣ ਚੁੱਕੇ ਹਨ। ਕਿਉਂਕਿ ਅਸੀਂ ਜਿੱਧਰ ਵੀ ਨਜ਼ਰ ਮਾਰਦੇ ਹਾਂ, ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆਉਂਦਾ ਹੈ। ਚਾਰੇ ਪਾਸੇ ਪਾਣੀ ਦੇ ਨਾਲ ਹਾਹਾਕਾਰ ਮਚੀ ਹੋਈ ਹੈ ਤੇ ਸਾਡਾ ਪੰਜਾਬ ਹਰ ਰੋਜ਼ ਇੱਕ ਇੱਕ ਦਿਨ ਕਰਕੇ ਡੁੱਬਦਾ ਜਾ ਰਿਹਾ ਹੈ। ਪਰ ਸਾਡੀਆਂ ਸਰਕਾਰਾਂ ਪਤਾ ਨਹੀਂ ਕੀ ਕੁਝ ਕਰ ਰਹੀਆਂ ਹਨ, ਕੀ ਕੁਝ ਨਹੀਂ। ਪਰ ਸਾਨੂੰ ਪੰਜਾਬ ਦੇ ਲੋਕ ਜ਼ਿਆਦਾਤਰ ਹੜ੍ਹਾਂ ਦੀ ਮਾਰ ਦੇ ਨਾਲ ਪ੍ਰਭਾਵਿਤ ਹੁੰਦੇ ਹੋਏ ਨਜ਼ਰ ਆ ਰਹੇ ਹਨ, ਕਿਉਂਕਿ ਹੁਣ ਪੰਜਾਬ ਦੇ ਵਿੱਚ ਮੌਤਾਂ ਦਾ ਅੰਕੜਾ ਵੀ ਵੱਧ ਚੁੱਕਿਆ ਹੈ। ਕੱਲ੍ਹ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਸਿਰਫ 12 ਮੌਤਾਂ ਹੋਈਆਂ ਸਨ, ਪਰ ਹੁਣ ਉਹ ਮੌਤਾਂ ਵੱਧ ਕੇ 30 ਤੋਂ ਵੀ ਜ਼ਿਆਦਾ ਮੌਤਾਂ ਪੰਜਾਬ ਦੇ ਵਿੱਚ ਹੋ ਚੁੱਕੀਆਂ ਹਨ। ਤੇ ਜਿਸ ਕਰਕੇ ਹੁਣ ਪੰਜਾਬ ਦੇ ਵਿੱਚ 200 ਤੋਂ ਜ਼ਿਆਦਾ ਪਸ਼ੂ ਮਰ ਚੁੱਕੇ ਹਨ ਤੇ 500 ਤੋਂ ਜ਼ਿਆਦਾ ਪਸ਼ੂ ਹੜ੍ਹ ਚੁੱਕੇ ਹਨ ਅਤੇ ਇਹਨਾਂ ਪਸ਼ੂਆਂ ਜੀਵਾਂ ਦੀ ਗਿਣਤੀ ਹੜ੍ਹ ਦੇ ਰੁਕ ਜਾਣ ਤੋਂ ਬਾਅਦ ਕਿੰਨੀ ਜ਼ਿਆਦਾ ਵਧੇਗੀ, ਇਸ ਦਾ ਹਲੇ ਕੋਈ ਅਨੁਮਾਨ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਸਾਡੇ ਪੰਜਾਬ ਦੇ ਹਾਲਾਤ ਹੜ੍ਹਾਂ ਦੇ ਨਾਲ ਬਹੁਤ ਹੀ ਬੁਰੇ ਹੋ ਚੁੱਕੇ ਹਨ। ਪੰਜਾਬ ਦੇ ਵਿੱਚ ਜਿਹੜੇ ਦਰਿਆ ਇੱਕ ਵਾਰ ਠੰਡੇ ਪੈ ਚੁੱਕੇ ਸੀ, ਪਰ ਕੱਲ੍ਹ ਰਾਤ ਉਹ ਦਰਿਆ ਪੂਰੀ ਤਰ੍ਹਾਂ ਉਫਾਨ ਤੇ ਆ ਚੁੱਕੇ ਹਨ। ਬਿਆਸ, ਸਤਲੁਜ, ਰਾਵੀ ਦਰਿਆ ਤੇ ਘੱਗਰ ਦਰਿਆ ਇਸ ਸਮੇਂ ਵੱਡੀ ਤਬਾਹੀ ਮਚਾਣੀ ਸ਼ੁਰੂ ਕਰ ਚੁੱਕੇ ਹਨ, ਜਿਸ ਕਰਕੇ ਇਹਨਾਂ ਦਰਿਆਵਾਂ ਦਾ ਪਾਣੀ ਬੰਨ੍ਹ ਟੁੱਟਣ ਦੇ ਕਾਰਨ ਹੁਣ ਪੰਜਾਬ ਦੇ 1500 ਤੋਂ ਜ਼ਿਆਦਾ ਪਿੰਡਾਂ ਦੇ ਵਿੱਚ ਪਾਣੀ ਇਹਨਾਂ ਦਾ ਵੜ ਚੁੱਕਿਆ ਹੈ, ਜਿਸ ਕਰਕੇ ਸਾਡੇ ਪੰਜਾਬ ਦੇ ਕਈ ਹਜ਼ਾਰ ਘਰ ਤਬਾਹ ਹੋ ਸਕਦੇ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਮੌਸਮ ਦੇ ਅਨੁਸਾਰ ਦੇਖਿਆ ਜਾਵੇ, ਮੌਸਮ ਵਿਭਾਗ ਦੀ ਚੇਤਾਵਨੀ ਦਿੱਤੀ ਗਈ ਹੈ ਕਿ 12 ਘੰਟੇ ਤੋਂ ਲੈ ਕੇ 36 ਘੰਟੇ ਹੁਣ ਹੋਰ ਬਾਰਿਸ਼ ਹੋ ਸਕਦੀ ਹੈ। ਜੇਕਰ ਪੰਜਾਬ ਦੇ ਵਿੱਚ ਆਉਣ ਵਾਲੇ 36 ਘੰਟੇ ਹੋਰ ਬਾਰਿਸ਼ ਹੋ ਜਾਂਦੀ ਹੈ, ਤਾਂ ਸਾਡਾ ਪੰਜਾਬ ਪੂਰੀ ਤਰ੍ਹਾਂ ਹੜ੍ਹ ਕੇ ਤਬਾਹ ਹੋ ਸਕਦਾ ਹੈ ਤੇ ਪੰਜਾਬ ਦੇ ਵਿੱਚ ਗਿਣਤੀ ਮੌਤਾਂ ਦੀ ਸੈਂਕੜਿਆਂ ਵਿੱਚ ਨਹੀਂ, ਹਜ਼ਾਰਾਂ ਵਿੱਚ, ਲੱਖਾਂ ਵਿੱਚ ਵੀ ਹੋ ਸਕਦੀ ਹੈ। ਇਸ ਲਈ ਸਾਨੂੰ ਇਸ ਔਖੇ ਸਮੇਂ ਦੇ ਵਿੱਚ ਆਪਣੇ ਪੰਜਾਬੀ ਲੋਕਾਂ ਦਾ ਜ਼ਰੂਰ ਸਾਥ ਦੇਣਾ ਚਾਹੀਦਾ ਹੈ। ਸਾਡੇ ਪੰਜਾਬ ਦੇ ਲੋਕਾਂ ਦੇ ਘਰ ਢਹਿ ਚੁੱਕੇ ਹਨ ਤੇ ਕਿਸੇ ਦਾ ਘਰ ਹੜ੍ਹ ਚੁੱਕਿਆ ਹੈ, ਪਰ ਧੰਨ ਜਿਗਰਾ ਸਾਡੇ ਪੰਜਾਬੀ ਵੀਰਾਂ ਦਾ, ਜਿਹੜੇ ਹਲੇ ਵੀ ਆਪਣੇ ਹੌਸਲੇ ਬੁਲੰਦ ਕਰੀ ਬੈਠੇ ਹਨ। ਕਹਿੰਦੇ ਹਨ ਕਿ ਵਾਹਿਗੁਰੂ ਨੂੰ ਜੋ ਕੁਝ ਮਨਜ਼ੂਰ ਹੈ, ਉਹ ਸਾਨੂੰ ਮਨਜ਼ੂਰ ਹੈ। ਪਰ ਜਦੋਂ ਆਪਣੀ ਅੱਖਾਂ ਦੇ ਸਾਹਮਣੇ ਆਪਣਾ ਘਰ ਪਾਣੀ ਦੇ ਵਿੱਚ ਹੜ੍ਹ ਜਾਂਦਾ ਹੈ, ਤਬਾਹ ਹੋ ਜਾਂਦਾ ਹੈ, ਤਾਂ ਇੱਕ ਵਾਰ ਸਾਡਾ ਅੰਦਰੋਂ ਕਲੇਜਾ ਤਾਂ ਜ਼ਰੂਰ ਫਟਦਾ ਹੈ। ਪਰ ਫਿਰ ਵੀ ਉਹਨਾਂ ਪੰਜਾਬੀ ਵੀਰਾਂ ਦਾ ਜਿਗਰਾ ਦੇਖੋ, ਜੋ ਬੁਰਾ ਹੋ ਜਾਣ ਤੋਂ ਬਾਅਦ ਵੀ ਕਹਿੰਦੇ ਹਨ ਕਿ ਵਾਹਿਗੁਰੂ ਜੋ ਕਰਦਾ ਹੈ, ਸਭ ਕੁਝ ਸਹੀ ਕਰਦਾ ਹੈ। ਪਰ ਵੱਡੀ ਗੱਲ ਇਹ ਹੈ ਕਿ ਭਵਿੱਖ ਦੇ ਵਿੱਚ ਹੁਣ 1988 ਵਾਲੇ ਅਤੇ 2023 ਵਾਲੇ ਹੜ੍ਹ ਨੂੰ ਛੱਡ ਕੇ 2025 ਦਾ ਹੜ੍ਹ ਹਮੇਸ਼ਾ ਚੇਤਾ ਰੱਖਿਆ ਜਾਵੇਗਾ ਕਿ 2025 ਦੇ ਵਿੱਚ ਕਦੇ ਹੜ੍ਹ ਆਏ ਸੀ, ਇੰਨੇ ਲੋਕ ਮਰੇ ਸੀ, ਇੰਨੇ ਘਰ ਤਬਾਹ ਹੋਏ ਸੀ, ਇਹ ਨਦੀਆਂ ਦੇ ਬੰਨ੍ਹ ਟੁੱਟੇ ਸੀ, ਇਹ ਦਰਿਆ ਓਵਰਫਲੋ ਹੋਏ ਸੀ, ਇਹ ਪਿੰਡ ਹੜ੍ਹ ਚੁੱਕੇ ਸੀ, ਇਹ ਜ਼ਿਲ੍ਹੇ ਬਰਬਾਦ ਹੋ ਚੁੱਕੇ ਸੀ। ਇਹ ਹਮੇਸ਼ਾ ਯਾਦ ਰੱਖਿਆ ਜਾਵੇਗਾ, ਕਿਉਂਕਿ 2025 ਦਾ ਹੜ੍ਹ ਸਭ ਤੋਂ ਖਤਰਨਾਕ ਹੁਣ ਤੱਕ ਇਤਿਹਾਸ ਦੇ ਵਿੱਚ ਮੰਨਿਆ ਜਾਣ ਵਾਲਾ ਹੜ੍ਹ ਹੈ। ਜੇਕਰ ਦੇਖਿਆ ਜਾਵੇ, ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ ਜਿੰਨੇ ਵੀ ਦਿਨ ਪਾਣੀ ਛੱਡਿਆ ਗਿਆ ਹੈ ਦਰਿਆਵਾਂ ਦੇ ਵਿੱਚੋਂ, 15 ਲੱਖ ਤੋਂ ਜ਼ਿਆਦਾ ਕਿਊਸਕ ਪਾਣੀ ਪੰਜਾਬ ਦੇ ਵਿੱਚ ਦਰਿਆਵਾਂ ਦਾ ਛੱਡਿਆ ਜਾ ਚੁੱਕਿਆ ਹੈ, ਜਿਸ ਕਰਕੇ ਸਾਡਾ ਪੰਜਾਬ ਹੁਣ ਡੁੱਬਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਦੂਜੇ ਪਾਸੇ ਸਾਡੇ ਸਕੂਲ ਦੇ ਬੱਚਿਆਂ ਨੂੰ 3 ਸਤੰਬਰ ਤੱਕ ਛੁੱਟੀਆਂ ਵਧਾ ਦਿੱਤੀਆਂ ਗਈਆਂ ਹਨ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੜ੍ਹਾਂ ਦਾ ਖਤਰਾ ਹੋਰ ਜ਼ਿਆਦਾ ਵੱਧਦਾ ਹੈ, ਤਾਂ ਛੁੱਟੀਆਂ ਸਕੂਲਾਂ ਦੇ ਵਿੱਚੋਂ ਹੋਰ ਵੀ ਜ਼ਿਆਦਾ ਵਧਾਈਆਂ ਜਾ ਸਕਦੀਆਂ ਹਨ। ਸੰਗਰੂਰ ਦੇ ਵਿੱਚ ਇੱਕ 60 ਸਾਲ ਦੇ ਬਜ਼ੁਰਗ ਦੀ ਹੜ੍ਹ ਦੇ ਵਿੱਚ ਰੁੜ੍ਹ ਜਾਣ ਦੇ ਕਾਰਨ ਮੌਤ ਹੋ ਚੁੱਕੀ ਹੈ।
ਤੇ ਗੁਰਦਾਸਪੁਰ ਦੇ ਵਿੱਚ ਇੱਕ 25 ਸਾਲ ਦੇ ਨੌਜਵਾਨ ਦੇ ਉੱਤੇ ਘਰ ਦੀ ਛੱਤ ਡਿੱਗ ਚੁੱਕੀ ਹੈ, ਜਿਸ ਕਰਕੇ ਉਸ ਨੌਜਵਾਨ ਦੀ ਪਾਣੀ ਦੇ ਵਿੱਚ ਡੁੱਬ ਕੇ ਮੌਤ ਹੋ ਚੁੱਕੀ ਹੈ। ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਇੱਕ ਬਜ਼ੁਰਗ ਜੋ ਪਾਣੀ ਦੇ ਵਿੱਚ ਹੜ੍ਹ ਗਿਆ। ਇੱਕ ਪੰਜਾਬ ਦਾ ਉਹ ਪਿੰਡ ਦੱਸਿਆ ਜਾ ਰਿਹਾ ਹੈ ਜਿਸ ਦੇ ਇੱਕ ਘਰ ਦੀ ਛੱਤ ਉੱਤੇ ਤਿੰਨ ਮੈਂਬਰ ਮੌਜੂਦ ਸਨ ਤੇ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਉਹ ਛੱਤ ਡਿੱਗ ਜਾਂਦੀ ਹੈ ਤੇ ਤਿੰਨੋਂ ਦੇ ਤਿੰਨ ਮੈਂਬਰ ਪਾਣੀ ਦੇ ਵਿੱਚ ਹੜ੍ਹ ਜਾਂਦੇ ਹਨ ਤੇ ਪਾਣੀ ਦੇ ਵਿੱਚ ਹੜ੍ਹ ਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ, ਜਿਸ ਕਰਕੇ ਹੁਣ ਮੌਤਾਂ ਦਾ ਵੇਰਵਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਹੁਣ ਤੱਕ ਪੰਜਾਬ ਦੇ ਵਿੱਚ 30 ਤੋਂ ਜ਼ਿਆਦਾ ਮੌਤਾਂ ਹੋ ਚੁੱਕੀਆਂ ਹਨ। ਪਰ ਪੰਜਾਬ ਸਰਕਾਰ ਲੋਕਾਂ ਦੀ ਮਦਦ ਕਰਦੀ ਹੋਈ ਨਜ਼ਰ ਤਾਂ ਆ ਰਹੀ ਹੈ, ਪਰ ਉਸ ਮਦਦ ਦਾ ਕੋਈ ਫਾਇਦਾ ਜ਼ਿਆਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਸਾਡੇ ਪੰਜਾਬੀ ਨੌਜਵਾਨ ਸਰਕਾਰ ਦੇ ਨਾਲੋਂ ਵੀ ਜ਼ਿਆਦਾ ਵੱਧ ਕੇ ਸਾਡੇ ਪੰਜਾਬੀਆਂ ਦੀ ਮਦਦ ਕਰ ਰਹੇ ਹਨ ਤੇ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਬਚਾ ਰਹੇ ਹਨ। ਹੁਣ ਤੱਕ 18,000 ਤੋਂ ਜ਼ਿਆਦਾ ਲੋਕਾਂ ਨੂੰ ਪੰਜਾਬੀ ਲੋਕਾਂ ਦੇ ਵੱਲੋਂ, BSF ਦੇ ਵੱਲੋਂ, ਆਰਮੀ ਦੇ ਵੱਲੋਂ ਸੁਰੱਖਿਅਤ ਬਾਹਰ ਕੱਢਿਆ ਗਿਆ ਹੈ ਤੇ ਉੱਚੀਆਂ ਥਾਵਾਂ ਤੇ ਪਹੁੰਚਾਇਆ ਗਿਆ ਹੈ। ਪੰਜਾਬੀ ਨੌਜਵਾਨਾਂ ਦੇ ਵੱਲੋਂ ਖਾਣ ਦੇ ਲਈ ਰਾਸ਼ਨ ਤੇ ਸੌਣ ਦੇ ਲਈ ਮੱਛਰਦਾਨੀਆਂ ਤੇ ਬਿਸਤਰੇ ਤੇ ਹੋਰ ਲੋੜੀਂਦਾ ਸਮਾਨ ਸਾਡੇ ਪੰਜਾਬੀ ਲੋਕਾਂ ਦੇ, ਹੜ੍ਹ ਪੀੜਤ ਲੋਕਾਂ ਦੇ ਕੋਲ ਪਹੁੰਚਾਇਆ ਜਾ ਰਿਹਾ ਹੈ। ਧੰਨਵਾਦ ਇਹਨਾਂ ਦਾਨੀ ਸੱਜਣਾਂ ਦਾ। ਤੇ ਇੱਕ ਲੋਕ ਅਜਿਹੇ ਵੀ ਹਨ, ਸਾਡੇ ਸਿਆਸੀ ਲੀਡਰ, ਜੋ ਉੱਥੇ ਜਾ ਕੇ ਫੋਟੋਆਂ ਖਿਚਾਉਂਦੇ ਹਨ ਤੇ ਵੀਡੀਓ ਬਣਾਉਂਦੇ ਹਨ ਤੇ ਸੋਸ਼ਲ ਮੀਡੀਆ ਤੇ ਪਾਉਂਦੇ ਹਨ। ਮਤਲਬ ਇਹ ਇੱਕ ਪਾਸੇ ਕਮਾਈ ਦਾ ਧੰਦਾ ਵੀ ਤੇ ਲੋਕਾਂ ਦੇ ਵਿੱਚ ਗੱਲ ਉਡਾਈ ਦਾ ਧੰਦਾ ਵੀ ਸਾਡੇ ਪੰਜਾਬ ਦੇ ਸਿਆਸੀ ਲੀਡਰਾਂ ਨੇ ਬਣਾ ਲਿਆ ਹੈ। ਇਸ ਲਈ ਮੈਂ ਪੰਜਾਬ ਦੇ ਲੀਡਰਾਂ ਨੂੰ ਬੇਨਤੀ ਕਰਦਾ ਹਾਂ ਕਿ ਅਜਿਹੇ ਸਮੇਂ ਦੇ ਵਿੱਚ, ਦੁੱਖ ਦੇ ਸਮੇਂ ਦੇ ਵਿੱਚ ਅਜਿਹਾ ਕੁਝ ਵੀ ਨਾ ਕੀਤਾ ਜਾਵੇ, ਲੋਕ ਦਿਖਾਵਾ ਨਾ ਕੀਤਾ ਜਾਵੇ, ਸੱਚੇ ਦਿਲ ਤੋਂ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਣੀ ਚਾਹੀਦੀ ਹੈ। ਕਿਉਂਕਿ ਜੇਕਰ ਸਿਆਸੀ ਲੀਡਰਾਂ ਵੱਲ ਦੇਖਿਆ ਜਾਵੇ, ਕਾਂਗਰਸ ਵਾਲੇ ਕਹਿੰਦੇ ਹਨ ਕਿ ਹੜ੍ਹਾਂ ਦੇ ਆਉਣ ਤੋਂ ਪਹਿਲਾਂ ਹੀ ਪ੍ਰਬੰਧ ਕੀਤਾ ਜਾਣਾ ਸੀ, ਜਿਸ ਕਰਕੇ ਪੰਜਾਬ ਦੇ ਵਿੱਚ ਹੜ੍ਹ ਵਰਗੇ ਹਾਲਾਤ ਪੈਦਾ ਹੋਣੇ ਹੀ ਨਹੀਂ ਸੀ। ਤੇ ਦੂਜੇ ਪਾਸੇ ਅਕਾਲੀ ਕਹਿੰਦੇ ਹਨ ਕਿ ਦਰਿਆਵਾਂ ਦਾ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਪਹਿਲਾਂ ਹੀ ਛੱਡਿਆ ਜਾ ਸਕਦਾ ਸੀ। ਤੇ ਤੀਜੇ ਪਾਸੇ ਆਮ ਪਾਰਟੀ ਵਾਲੇ ਕਹਿੰਦੇ ਹਨ ਕਿ ਅਸੀਂ ਸਿਰਫ ਸਿਰਫ ਇਹ ਸੋਚਦੇ ਹਾਂ ਕਿ ਲੋਕਾਂ ਦੀ ਜਾਨ ਬਚਾਈ ਜਾਵੇ। ਤੇ BJP ਵਾਲੇ ਕਹਿੰਦੇ ਹਨ ਕਿ PM ਤੋਂ ਜਾ ਕੇ ਰਾਹਤ ਦੀ ਮੰਗ ਕਰੋ। ਪਰ ਪੰਜਾਬ ਦੇ ਪ੍ਰਧਾਨ ਮੰਤਰੀ ਮੋਦੀ ਦਾ ਹੁਣ ਤੱਕ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਉਹਨਾਂ ਨੇ ਆਪਣੇ ਲੀਡਰਾਂ ਦੇ ਰਾਹੀਂ ਪੰਜਾਬ ਨੂੰ ਹਰ ਮਦਦ ਦਾ ਭਰੋਸਾ ਦਿੱਤਾ ਹੈ।
ਕਿ ਅਜਿਹੇ ਦੁੱਖ ਦੇ ਸਮੇਂ ਦੇ ਵਿੱਚ ਲੋਕਾਂ ਦੇ ਨਾਲ ਖੜੋ, ਨਾ ਕਿ ਤੁਸੀਂ ਆਪਣਾ ਫਾਇਦਾ ਚੁੱਕੋ। ਬਾਕੀ ਸਭ ਕੰਮ ਤਾਂ ਹੁੰਦੇ ਰਹਿਣੇ ਹੈ, ਪਹਿਲਾਂ ਸਾਡੇ ਪੰਜਾਬੀਆਂ ਦੀ ਜਾਨ ਬਚਾਓ। ਤੇ ਪੰਜਾਬੀ ਲੋਕਾਂ ਨੂੰ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਪੰਜਾਬੀ ਲੋਕਾਂ ਦਾ ਸਾਥ ਦੇਵੋ। ਤੇ ਮੈਂ ਆਸ ਕਰਦਾ ਹਾਂ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜਿਹੜਾ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪਰਮਾਤਮਾ ਉਸ ਦੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।